Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ ਜਿਹੜੇ ਬਦਲਦੇ ਹਾਲਾਤ ਦੁਨੀਆ ਦੇ ਵਿੱਚ, ਜੰਗਾਂ ਯੁੱਧਾਂ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਪਰਸੋਂ Brics ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਤੁਹਾਡੇ ਨਾਲ ਕੱਲ੍ਹ ਵੀ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਭਾਰਤ ਨੇ ਡਾਲਰ ਨੂੰ ਚਣੌਤੀ ਦਿੱਤੀ ਹੈ। ਉੱਥੇ ਹੀ Brics ਦੇ ਵਿੱਚ ਜਿਹੜੀਆਂ ਕੰਟਰੀਆਂ ਸ਼ਾਮਲ ਹੋਈਆਂ, ਜਿਹੜੇ ਦੇਸ਼ ਸ਼ਾਮਲ ਹੋਏ ਆ, ਉਹਦੇ ਵਿੱਚ ਹੁਣ ਜਿਹੜਾ ਸਿਸਟਮ ਹੈ, ਉਹਨਾਂ ਨੇ ਨਵਾਂ ਬੈਂਕ ਜਿਹੜਾ ਹੈਗਾ ਉਹ ਉਹਦੇ ਬਾਰੇ ਗੱਲ ਚੱਲ ਰਹੀ ਹੈ ਵੀ ਹੁਣ Brics ਦਾ ਜਿਹੜਾ ਬੈਂਕ ਆ ਉਹ ਓਪਨ ਹੋਊਗਾ। ਜੇ ਬੈਂਕ ਓਪਨ ਹੋਊਗਾ ਤਾਂ ਫਿਰ ਜਿਹੜਾ ਹੈਗਾ ਉਹਦੇ ਵਿੱਚ ਜਿਵੇਂ ਹੁਣ ਜਿਹੜਾ ਵਪਾਰ ਹੁੰਦਾ ਉਹ ਡਾਲਰ ਦੇ ਵਿੱਚ ਹੁੰਦਾ, ਸਵਿਫਟ ਸਿਸਟਮ ਜਿਹੜਾ ਹੈਗਾ ਉਹਦੀ ਵਰਤੋਂ ਕੀਤੀ ਜਾਂਦੀ ਹੈ। ਫਿਰ ਜੇ ਬੈਂਕ ਖੁੱਲੂਗਾ ਤਾਂ ਫਿਰ ਜਿਹੜਾ ਆਪਰੇਟਿੰਗ ਸਿਸਟਮ ਹੈ ਜਾਂ ਹੋਰ ਜਿਹੜਾ ਲੈਣ ਦੇਣ ਹੈ ਉਹ ਫਿਰ ਸਾਰਾ ਡਾਲਰ ਨੂੰ ਸਾਈਡ ਰੱਖ ਕੇ ਜਾਂ ਸਵਿਫਟ ਸਿਸਟਮ ਨੂੰ ਬਦਲ ਕੇ ਕਿਹੜਾ ਸਿਸਟਮ ਲਿਆਂਦਾ ਜਾਊਗਾ, ਜਾਂ ਉਹ ਲੱਭਿਆ ਹੋਇਆ ਸਿਸਟਮ ਮੇਰੇ ਹਿਸਾਬ ਨਾਲ ਤਾਂ ਲੱਭਿਆ ਹੀ ਹੋਣਾ, ਤਾਂ ਹੀ ਬੈਂਕ ਖੋਲ੍ਹੇ ਹੋਏ ਉਹਨਾਂ ਨੇ। ਸੋ ਇਹ ਲੜਾਈ ਆ ਹੁਣ ਅੱਗੇ ਜਿਹੜੀ ਹੈਗੀ ਸਿੱਧੀ ਅਮਰੀਕਾ ਦੇ ਡਾਲਰ ਨੂੰ ਜਿਹੜੀ ਚੇਤਾਵਨੀ ਦਿੱਤੀ ਜਾ ਰਹੀ ਹੈ ਸਾਰੇ ਦੇਸ਼ਾਂ ਵੱਲੋਂ, Brics ਦੇ ਦੇਸ਼ਾਂ ਵੱਲੋਂ। ਸੋ ਸਰਪੰਚ ਜਾਂ ਅਮਰੀਕਾ ਇਹ ਕਦੇ ਨਹੀਂ ਚਾਹੂਗਾ ਕਿ ਸਾਡਾ ਡਾਲਰ ਥੱਲੇ ਆਵੇ, ਤੇ ਜਿਹੜੇ ਦੇਸ਼ ਅਮਰੀਕਾ ਦੇ ਜਿਹੜੇ ਦੇਸ਼ Brics ਦੇ ਵਿੱਚ ਸ਼ਾਮਲ ਹੈਗੇ ਆ ਉਹਨਾਂ ਤੇ ਟੈਰਿਫ ਲਾਉਣ ਦੀ ਗੱਲ ਜਿਹੜੀ ਆ ਅਮਰੀਕਾ ਨੇ ਕੀਤੀ ਹੈ। ਸੋ ਭਾਰਤ ਵੀ ਇਹਦਾ ਹਿੱਸਾ ਬਣਿਆ ਹੋਇਆ। ਸੋ ਹੁਣ ਸਿੱਖਾਂ ਦੇ ਲਈ ਇਹ ਸਾਰਾ ਕੁਝ ਫਾਇਦੇਮੰਦ ਹੈ ਜੇ ਤਾਂ ਭਾਰਤ ਇੱਦਾਂ ਆਪਣੀ ਜਿੱਦ ਤੇ ਅੜਿਆ ਰਹੇ ਤੇ ਬੋਲੇ ਅਮਰੀਕਾ ਨੂੰ ਕਿ ਅਸੀਂ ਤਾਂ ਡਾਲਰ ਨੂੰ ਸਾਈਡ ਕਰਕੇ ਜਿਹੜਾ ਹੈਗਾ ਉਹ ਵਪਾਰ ਆ Brics ਕਰੰਸੀ ਵਿੱਚ ਕਰਾਂਗੇ, ਤਾਂ ਉਹ ਸਿੱਖਾਂ ਲਈ ਫਾਇਦੇਮੰਦ ਹੈ। ਜੇ ਭਾਰਤ Brics ਤੋਂ ਬਾਹਰ ਆਉਂਦਾ ਤਾਂ ਵੀ ਸਿੱਖਾਂ ਲਈ ਫਾਇਦੇਮੰਦ ਹੈ। ਹੁਣ ਕਹਿਣ ਦਾ ਮਤਲਬ ਇਹ ਵੀ ਸਿੱਖਾਂ ਦੇ ਦੋਨੇ ਹੱਥਾਂ ਵਿੱਚ ਲੱਡੂ ਹੈ। ਜੇ ਤਾਂ ਭਾਰਤ ਅਮਰੀਕਾ ਦੇ Brics ਦੇ ਵਿੱਚ ਰਹੂਗਾ ਤਾਂ ਸਰਪੰਚ ਜਿਹੜਾ ਹੈਗਾ ਉਹ ਫਿਰ ਛਿੱਤਰ ਫੇਰੂਗਾ। ਜੇ ਭਾਰਤ Brics ਤੋਂ ਬਾਹਰ ਆਉਂਦਾ, ਅਮਰੀਕਾ ਦੇ ਪਾਸੇ ਨੂੰ ਜਾਂਦਾ, ਸੋ ਜਿਹੜਾ ਹੈਗਾ ਫਿਰ ਰੂਸ ਤੇ ਚਾਈਨਾ ਤਿਆਰ ਬੈਠੇ ਛਿੱਤਰ ਫੇਰਨ ਨੂੰ। ਸੋ ਭਾਰਤ ਲਈ ਜਿਹੜੀ ਜਿਹੜੀ ਸਥਿਤੀ ਆ ਉਹ ਗੱਭੇ ਹੁਣ ਭਾਰਤ ਜਿਹੜਾ ਫਸ ਗਿਆ। ਸੋ ਇਹੀ ਹੈ ਕਿ ਅਗਰ ਤਾਂ ਦੇਖੋ ਵੈਸੇ ਤਾਂ ਭਾਰਤ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ Brics 'ਚ ਬਣਿਆ ਰਹੇ, ਜੇ ਮਤਲਬ ਕਿ ਨਹੀਂ ਬਣਦਾ ਚਲੋ ਬਾਹਰ ਵੀ ਆਉਂਦਾ ਤਾਂ ਫਿਰ ਚਾਈਨਾ ਰੂਸ ਤਾਂ ਸਪੋਰਟ ਕਰਨ ਵਾਸਤੇ ਸਿੱਖਾਂ ਦੀ ਖੜ੍ਹੇ ਹੈਗੇ ਆ। ਪਰ ਦੇਖੋ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀਗਾ ਵੀ ਜਿਹੜੀ ਰਾਜਨੀਤੀ ਹੁੰਦੀ ਹੈ ਇਹਦੇ ਵਿੱਚ ਕੋਈ ਦੁਸ਼ਮਣ ਕੋਈ ਦੋਸਤ ਨਹੀਂ ਹੁੰਦਾ, ਰਾਜਨੀਤੀ ਸਿਰਫ ਮਫਾਦਾਂ ਦੀ ਕੀਤੀ ਜਾਂਦੀ ਹੈ। ਸੋ ਇਹ ਸਿੱਖਾਂ ਲਈ ਬਹੁਤ ਵਧੀਆ ਮੌਕਾ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਦਾ ਜਿਹੜਾ ਹੈਗਾ ਉਹ ਦੇਸ਼ ਬਣਨ ਜਾ ਰਿਹਾ ਸੀ, ਤੇ ਬਹੁਤ ਵਧੀਆ ਜਿਹੜੀ ਖਬਰ ਹੈ ਉਹ ਸਿੱਖਾਂ ਦੇ ਲਈ ਆ ਰਹੀ ਹੈ, ਚੜ੍ਹਦੀ ਕਲਾ ਸਿੱਖਾਂ ਦੀ ਹੋ ਰਹੀ ਹੈ।
ਸੋ ਇਹ ਦੁਨੀਆ ਦੁਨੀਆ ਭਰ ਵਿੱਚ ਜਿਹੜੇ ਹਾਲਾਤ ਆ ਉਹ ਬਦਲਦੇ ਜਾ ਰਹੇ ਹੈ ਤੇ ਸਿੱਖਾਂ ਦੀ ਜਿਹੜੀ ਹੈਗੀ ਆ ਉਹ ਮਹਾਰਾਜ ਨੇ ਦੋਨੇ ਹੱਥਾਂ ਵਿੱਚ ਲੱਡੂ ਸਿੱਖਾਂ ਦੇ, ਜਾਂ ਦੋਨੇ ਪਾਸੇ ਗੱਲ ਸਿੱਖਾਂ ਦੀ ਜਿਹੜੀ ਹੈਗੀ ਆ ਉਹ ਚੱਲਣੀ ਹੈ। ਤੇ ਬਾਕੀ ਜਿਹੜੀ ਸ਼ਾਂਤੀ ਆ ਉਸ ਖਿੱਤੇ ਦੇ ਵਿੱਚ ਅਮਰੀਕਾ ਦੇ ਜਿਹੜੇ ਕਾਂਗਰਸਮੈਨ ਨੇ ਵੀ ਕਹੀ ਆ, ਉਹ ਤਦ ਹੋ ਸਕਦੀ ਜੀ ਜਦੋਂ ਸਿੱਖਾਂ ਦਾ ਆਪਣਾ ਦੇਸ਼ ਬਣਿਆ ਤੇ ਆਪਣਾ ਉੱਥੇ ਖਾਲਿਸਤਾਨ ਜਾਂ ਖਾਲਸਾ ਰਾਜ ਉੱਥੇ ਆਇਆ, ਫੇਰ ਹੀ ਜਿਹੜੀ ਹੈਗੀ ਉੱਥੇ ਸ਼ਾਂਤੀ ਹੋਣੀ ਹੈ। ਸੋ ਚੜ੍ਹਦੀ ਕਲਾ ਵਿੱਚ ਰਹੋ। ਬਹੁਤ ਵਧੀਆ ਜਿਹੜੀਆਂ ਖਬਰਾਂ ਆ ਰਹੀਆਂ ਦੁਨੀਆ ਪੱਧਰ ਦੇ ਵਿੱਚ, ਜਿਹੜੇ ਨਿਊ ਵਰਲਡ ਆਰਡਰ ਹੈ ਉਹ ਸੈੱਟ ਹੋ ਚੁੱਕਿਆ ਤੇ ਉਹਦੇ ਵਿੱਚ ਕਿਹੜੇ ਦੇਸ਼ ਨਵੇਂ ਬਣਨੇ, ਕਿਹੜੇ ਦੇਸ਼ ਪੁਰਾਣੇ ਟੁੱਟਣਗੇ, ਉਹਨਾਂ ਦੇ ਵਿੱਚ ਨਵੇਂ ਦੇਸ਼ ਬਣਨਗੇ, ਉਹ ਸਾਰਾ ਕੁਝ ਤੈਅ ਹੋ ਚੁੱਕਿਆ। ਸੋ ਚੜ੍ਹਦੀ ਕਲਾ ਵਿੱਚ ਰਹੋ। ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਹੈ ਤੇ ਸਿੱਖਾਂ ਲਈ ਬਹੁਤ ਵਧੀਆ ਖਬਰ ਹੈ ਕਿ ਭਾਰਤ ਜਿਵੇਂ Brics ਦੇ ਵਿੱਚ ਅੜਿਆ ਰਹੂਗਾ। ਭਾਰਤ ਅਲਟਰਨੇਟ ਲੱਭ ਰਿਹਾ ਕਿ ਅਸੀਂ ਡਾਲਰ ਨੂੰ ਸਾਈਡ ਕਰਕੇ ਜਾਂ ਹੋਰ Brics ਕੰਟਰੀਆਂ ਜਿਹੜੀਆਂ ਕਹਿ ਰਹੀਆਂ ਅਸੀਂ ਡਾਲਰ ਸਾਈਡ ਕਰਕੇ ਜਿਹੜੀ ਵਪਾਰ ਆ ਉਹ ਅਸੀਂ Brics ਕਰੰਸੀ ਵਿੱਚ ਕਰਨਾ। ਸੋ ਇਹ ਸਿੱਧੀ ਸਿੱਧੀ ਡਾਲਰ ਨੂੰ ਚੁਣੌਤੀ ਹੈ ਤੇ ਡਾਲਰ ਫਿਰ ਭਾਈ ਅਮਰੀਕਾ ਦਾ ਫਿਰ ਤਿਆਰ ਬੈਠਾ, ਕਿਹੜਾ ਪੂਰੀ ਦੁਨੀਆ ਦੇ ਫਿਰ ਸਰਪੰਚੀ ਕਰ ਰਿਹਾ, ਉਹਨੂੰ ਪਤਾ ਫਿਰ ਕਿਵੇਂ ਥੱਲੇ ਲਾਉਣੇ ਆ। ਸੋ ਬਹੁਤ ਵਧੀਆ ਖਬਰ ਹੈ ਜੀ। ਚੈਨਲ ਬਾਕੀ ਜੋ ਵਧੀਆ ਵੀਡੀਓ ਲੱਗੀ ਵਧੀਆ ਲੱਗੀ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਾਕੀ ਕੋਈ ਹੋਰ ਨਵੀਂ ਅਪਡੇਟ ਆਉਂਦੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਬਾਕੀ ਇਹੀ ਕਹਿਣਾ ਸੀ, ਤੁਹਾਡੇ ਨਾਲ ਇਹੀ ਗੱਲਾਂ ਕਰਨੀ ਸੀ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।